ਸੁਖਬੀਰ ਬਾਦਲ ਕਹਿੰਦਾ ਕਹਿੰਦਾ ਵੱਡੇ ਬਾਦਲ ਸਾਹਿਬ ਨੇ ਮੈਨੂੰ ਸਿਖਾਇਆ ਕਿ ਮਾਂ ਪਾਟੀ ਚ ਰਹਿਣਾ ਚਾਹੀਦਾ ਹੈ ਮਾਂ ਪਾਟੀ ਚ ਰਹਿ ਕੇ ਸੇਵਾ ਹੁੰਦੀ ਹੈ ਤੇ ਵੱਡੇ ਬਾਦਲ ਸਾਹਿਬ ਨੂੰ ਇਹ ਨਹੀਂ ਪਤਾ ਸੀ ਕਿ ਉਹ ਪਹਿਲੀ ਚੋਣ ਕਿਹੜੇ ਚੋਣ ਨਿਸ਼ਾਨ ਤੋਂ ਲੜੇ ਸੀ 1957 ਗਊ ਬੱਚਾ ਗਊ ਬੱਚਾ ਕਿਹਦਾ ਚੋਣ ਨਿਸ਼ਾਨ ਸੀ ਕਾਂਗਰਸ ਦਾ ਅਕਾਲੀ ਦਲ ਤਾਂ 1920 ਚ ਬਣ ਗਿਆ ਸੀ ਬਾਦਲ ਸਾਹਿਬ 1927 ਚ ਪੈਦਾ ਹੋਏ ਸੀ 1957 ਦੇ ਵਿੱਚ ਪਹਿਲੀ ਚੋਣ ਬਾਦਲ ਸਾਹਿਬ ਨੇ ਵੱਡੇ ਬਾਦਲ ਨੇ ਕਾਂਗਰਸ ਤੇ ਚੋਣਸ਼ਾਨ ਤੇ ਲੜੀ ਸੀ ਇਹਦਾ ਮਤਲਬ ਪ੍ਰਕਾਸ਼ ਸਿੰਘ ਬਾਦਲ ਵੀ ਟਕਸਾਲੀ ਕਾਲੀ ਨਹੀਂ ਹੈਗਾ ਉਹ ਦੂਜਿਆਂ ਨੂੰ ਵਫਾਦਾਰੀਆਂ ਸਿਖਾਉਂਦਾ ਕਦੇ ਕੌਮ ਪ੍ਰਤੀ ਵਫਾਦਾਰ ਰਹਿ ਡੱਬਰ ਇਹ ਕਦੇ ਜੈਤੋਂ ਵਾਲੇ ਮੋਰਚੇ ਦੀਆਂ ਜ਼ਹਿਰਾਂ ਕਦੇ ਕੋਟਕਪੂਰੇ ਪ੍ਰਗਾੜੀ ਦੇ ਵਿੱਚ ਬੇਅਦਬੀਆਂ ਕਦੇ ਜਥੇਦਾਰਾਂ ਨੂੰ ਘਰੇ ਬੁਲਾ ਕੇ ਮਾਫੀਆਂ ਕਿਸੇ ਨੂੰ ਦਾਇਰ ਤੋਂ ਮਾਫ ਕਰ ਦਿਓ ਇਹਨੂੰ ਮਾਫ ਕਰ ਦਿਓ ਕਦੇ ਆਕਾਲ ਤੱਕ ਸਾਹ ਤੇ ਜਾ ਕੇ ਸਾਰਾ ਕੁਝ ਮੰਨ ਜਾਣਾ ਬਾਹਰ ਨਿਕਲ ਕੇ ਮੁਕਰ ਜਾਣਾ ਇਹ ਵਫਾਦਾਰੀਆਂ ਨੇ ਇਹ ਪੇ ਲੋਕਾਂ ਨੂੰ ਵਫਾਦਾਰੀਆਂ ਸਿਖਾਉਂਦੇ ਆ ਮੇਰੇ ਕੋਲੇ ਇਹਨਾਂ ਦੇ ਚਿੱਠੇ ਪਏ ਨੇ ਚਿੱਠੇ ਭਗਵਾਨ ਤਮਨ ਨੂੰ ਗਾਲਾਂ ਕਢੀ ਜਾਂਦੇ ਆ ਬਹੁਤ ਘਟੀਆ ਬੰਦਾ ਬੜਾ ਮੋੜਾ ਬੰਦਾ ਮੈਂ ਕਹ ਜੀ ਜਨਰਲ ਡੇਅਰ ਨੂੰ ਰੋਟੀ ਨਹੀਂ ਖਵਾਈ ਅਸੀਂ ਜਲਿਆਂ ਵਾਲੇ ਬਾਗ ਵਾਲੇ ਦਿਨ ਹਜ਼ਾਰ ਬੰਦਾ ਮਾਰ ਕੇ 2000 ਨੂੰ ਜ਼ਖਮੀ ਕਰਕੇ ਰਾਤ ਨੂੰ ਰੋਟੀ ਕਿੱਥੇ ਖਾਦੀ ਸੀ ਮਜੀਠੇ ਖਾਦੀ ਸੀ ਬੜਾ ਰਾਤਰੀ ਭੋਜ ਦਿੱਤਾ ਸੀ ਇਹਨਾਂ ਨੇ ਬਾਅਦ ਦੇ ਵਿੱਚ ਜਨਰਲ ਡੈਰ ਨੂੰ ਦਰਬਾਰ ਸਾਹਿਬ ਚੋਂ ਸਰੋਪਾ ਦਿਵਾਤਾ ਸੀ ਇਹਨਾਂ ਨੇ ਕੇ ਦਾ ਕਸੂਰ ਨਹੀਂ ਸੀ ਜੀ ਤੇ ਡਿਊਟੀ ਸੀ ਤੇ ਸਰੋਪਾ ਦਿੱਤਾ ਸੀ ਕਾਲ ਤੱਕ ਸਾਡੇ ਜਥੇਦਾਰ ਨੇ ਉਸ ਵੇਲੇ ਜਥੇਦਾਰ ਕੌਣ ਸੀ ਜਥੇਦਾਰ ਅਰੂੜ ਸਿੰਘ ਅਰੂੜ ਸਿੰਘ ਕੌਣ ਸੀ ਸਿਮਰਨਜੀਤ ਸਿੰਘ ਮਾਨ ਦਾ ਸਕਾ ਨਾਨਾ ਐ ਪੈ ਮੇਰੇ ਕੋਲ ਕੁੰਡੀਆਂ ਆੜਦੀਆਂ ਇਹਨਾਂ ਦੀਆਂ ਕਹੋ ਗਲਤ ਬੋਲ ਰਿਹਾ ਕਹਿਣ ਕਿਹੜੇ ਮੂਨਾ ਵੋਟਾਂ ਮੰਗਦੇ ਫਿਰਦੇ ਆ ਪੰਜ ਦੇ ਨਾਂ ਤੇ ਧਰਮੀ ਫੌਜੀ ਮੇਰੇ ਕੋਲੇ ਆਏ ਸੀ ਉਹ ਕਹਿੰਦੇ ਸਾਡਾ ਤਾਂ ਬੁਰਾ ਹਾਲ ਕਰਤਾ ਅਸੀਂ 6606 ਸੀ ਜਿਸ ਵੇਲੇ ਅਸੀਂ ਬੈਰਕਾਂ ਛੱਡ ਕੇ ਆਇਆ ਅੱਜ 2000 ਰਹਿ ਗਿਆ 2000 ਦੇ ਲਗਭਗ ਰਹਿ ਗਏ 4000 ਤੋਂ ਵੱਧ ਕਹਿੰਦਾ ਮਰ ਗਏ ਜੀ ਜਾਂ ਰੁਲ ਖੁੱਲ ਗਏ ਤੱਬਰੀ ਨਹੀਂ ਰਹੇ ਪਹਿਲਾਂ ਤਾਂ ਕਦੇ ਸਾਨੂੰ ਪੁੱਛਿਆ ਨਹੀਂ ਹੁਣ ਇਹਨਾਂ ਨੂੰ ਧਰਮੀ ਫੌਜੀ ਯਾਦ ਆ ਗਏ ਧਰਮੀ ਫੌਜੀ ਤਾਂ ਕਹਿ ਦਿੰਦੇ ਆ ਵੀ ਧਰਮੀ ਫੌਜੀ ਦੀ ਭਾਈ ਪਤਨੀ ਹੈ ਇਹ ਨਹੀਂ ਦੱਸਦੇ ਵੀ ਗੈਂਗਸਟਰ ਦੀ ਸੱਸ ਹੈ ਇਹ ਦੱਸਿਆ ਹੈ ਹੈ ਇਹ ਤਾਂ ਦੱਸਿਆ ਨਾ ਤੁਹਾਨੂੰ ਇਹ ਦੱਸਣ ਵਾਲਾ ਤੇ ਭਗਵੰਤ ਮਾਨ ਹੈਗਾ ਆ ਆ ਇਹਨਾਂ ਦੇ ਕਰਤਾਰ ਨੇ ਆ ਇਹਨਾਂ ਦੇ ਕਰਦਾਰ ਨੇ ਇਹਨਾਂ ਨੂੰ ਟਿਕਟ ਦੇਣ ਨੂੰ ਬੰਦਾ ਨਹੀਂ ਲੱਭ ਰਿਹਾ ਅੱਜ ਟਿਕਟ ਦੇਣ ਨੂੰ ਬੰਦਾ ਨਹੀਂ ਜੀ ਟਿਕਟ ਲੈਣ ਨੂੰ ਬੰਦਾ ਨਹੀਂ ਆ ਰਿਹਾ ਇਹਨਾਂ ਕੋਲੇ ਮੇਰੇ ਬਤੀ ਦੰਦ ਨੇ ਉਹ ਮੇਰੇ ਮੂੰਹ ਚੋਂ ਕੋਈ ਗੱਲ ਨਿਕਲ ਜਾਂਦੀ ਹੈ ਨਾ ਸੌਂ ਲੱਗੇ ਮੈਂ ਤਾਂ ਮੇਰੀ ਮਾਂ ਵੀ ਕਹਿੰਦੀ ਹੁੰਦੀ ਹੈ ਉਹ ਤਾਂ ਸੋਚ ਕੇ ਬੋਲਿਆ ਕਰ ਕਿਤੇ ਤੇਰੀਆਂ ਗੱਲਾਂ ਪੂਰੀਆਂ ਹੋ ਜਾਂਦੀਆਂ ਨੇ ਮੈਂ ਕਿਤੇ ਕਹਿ ਬੈਠਾ 2019 19 ਚੋਂ ਵੋਟਾਂ ਸੀ ਮੈਨੂੰ ਪੱਤਰਕਾਰ ਕਹਿੰਦੇ ਅਕਾਲੀ ਦਲ ਦਾ ਕੀ ਬਣੂ ਮੈਂ ਕਿਹਾ 1920 ਚ ਸ਼ੁਰੂ 2019 ਚ ਖਤਮ 99 ਸਾਲਾਂ ਲੀਜ਼ ਸੀ ਮੈਂ ਕਿਹਾ ਖਤਮ ਹੋਣ ਲੱਗੀ ਐ ਬਸ ਹੋ ਗਿਆ ਖਤਮ ਹੁਣ ਬਣਦਾ ਹੁਣ ਬਣਦਾ ਦੋ ਵੀ ਬਣਦੇ ਹੁਣ ਤਾਂ ਦੋ ਵੀ ਬਣਦੇ ਮਨਜ਼ੂਰ ਐ ਇਨਾਂ ਨੂੰ ਲਾ ਹੁਣੇ ਕੱਜ ਚਵਾਣ ਵਾਲਿਓ ਮੈਂ ਤੁਹਾਡੇ ਕੋਲ ਹੋਰ ਗੱਲ ਕਹਿਣ ਚੱਲਿਆ ਏ ਵੀ ਨੋਟ ਕਰ ਲਿਓ 2027 ਚ ਆਹ ਹਾਲਤ ਹੋ ਜਾਣੀ ਆਕਾਲੀ ਦਲ ਦੀ ਵੀ ਸਬਜੀ ਵਾਲਿਆਂ ਵਾਂਗੂ ਨਾ ਸਾਈਕਲ ਲੈ ਕੇ ਟਿਕਟਾਂ ਵੇਚਣ ਦਾ ਹੋਕਾ ਦਿਆ ਕਰਨਗੇ ਤਰਨ ਤਰਨ ਪੱਟੀ ਤੋਂ ਟਿਕਟ ਲੈ ਲਓ ਅਕਾਲੀ ਦਲ ਦੀ ਟਿਕਟ ਸਸਤੀ ਟਿਕਟ ਲੈ ਲਓ ਗੁਰਦੁਆਰਾ ਸਾਹਿਬ ਜਨਾਉਂਸਮੈਂਟ ਕੀਤੀ ਭਾਈ ਸਮੂਹ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਆ ਅਕਾਲੀ ਦਲ ਵਾਲੇ ਟਿਕਟਾਂ ਲਈ ਫਿਰਦੇ ਨੇ ਜਵਾਕਾਂ ਨੂੰ ਵੀ ਅੰਦਰ ਰੱਖੋ ਕੁੰਡੇ ਜਿੰਦੇ ਲਾ ਲਓ ਭਾਈ ਜੇ ਕੋਈ ਸ਼ੱਕੀ ਕਾ ਕੇ ਸਿੱਟ ਕੇ ਜਾਣ ਪੰਚਾਇਤ ਨੂੰ ਦਿਖਾਓ ਪਿੰਡ ਦੀ ਬੇਇੱਜ਼ਤੀ ਹੋ ਜੂ ਵੀ ਟਿਕਟ ਲੈ ਗਿਆ ਇਸ ਪਿੰਡ ਵਾਲੇ ਆ ਹਾਲਤ ਹੋ ਗਈ ਨਾ ਦੀ ਲਿਖ ਲਿਓ ਅਗਲਾ ਕਹਿੰਦਾ ਬੇਇੱਜ਼ਤੀ ਕਰਾਉਣੀ ਐ ਨਾ ਟਿਕਟ ਲੈ ਕੇ ਯਾਰ ਲੋਕਾਂ ਨੂੰ ਕਿ ਕਿ ਕਿਹੜੇ ਮੂੰਹ ਨਾਲ ਵੋਟਾਂ ਮੰਗਣ ਜਾਵਾਂਗੇ ਲੋਕਾਂ ਕੋਲੇ ਆ ਹਾਲਤ ਕੀਤੀ ਇਹਨਾਂ ਨੇ ਹੈ ਕੋਈ ਨਹੀਂ ਮੰਗਦਾ ਜੀ ਨਾ ਟਿਕਟ ਸਾਡੇ ਆਲੇ ਪਾਸ ਤਾਂ ਲੋਕ ਜਿੰਦੇ ਲਾ ਕੇ ਥੱਲੇ ਬਿਲਡ ਜਿਹੜੀ ਰਹਿੰਦੀ ਐ ਨਾ ਬਿਰਲ ਗੇਟਾਂ ਦੇ ਉਦੋਂ ਚ ਵੀ ਕੱਪੜਾ ਫਸਾਉਂਦੇ ਨੇ ਵੀ ਥੱਲੋਂ ਦੀਆਂ ਟਿਕਟ ਸਿੱਟ ਜਾਣ ਕਿਤੇ ਆਏ ਇਹੇ ਕੌਣ ਸਜ਼ਾ ਦੇ ਰਿਹਾ ਹੈ ਇਹ ਤਹਾਂ ਵਾਲਾ ਸਜ਼ਾ ਦੇ ਰਿਹਾ ਹੈ ਇਹਨਾਂ ਨੇ ਧੋਖੇ ਕੀਤੇ ਆ ਗੁਰੂ ਮਹਾਰਾਜ ਨਾਲ ਨਾ ਕਸੋਂ ਨ ਮਾਰਦਾ ਨਾ ਲੱਤ ਮਾਰਦਾ ਉਹ ਰੱਬ ਜਦੋਂ ਮਾਰਦਾ ਮੱਤ ਮਾਰਦਾ ਮੱਤ ਬੱਜੀ ਇਹਨਾਂ ਦੀ ਇਹਨਾਂ ਦੀ ਮੱਤ ਬੱਜੀ ਹੈ ਮੈਂ ਤਾਂ ਫਰੋਲ ਦੂੰ ਇਹਨਾਂ ਦੇ ਪੋਤੜੇ ਸਾਡੇ ਨਾਲ ਸਾਡੇ ਬੰਨ ਪੰਗੇ ਲੈਂਦੇ ਆ ਅਸੀਂ ਦਸਾਂ ਨਾ ਆਉਂਦੀ ਕਿਰਤਕਮਾਈੇ ਕਰਨ ਵਾਲੇ ਬੰਦੇ ਆ ਜੋ ਹੁਣ ਕਾਂਗਰਸ ਤੇ ਆ ਜਾਂਦੇ ਆ ਆ ਰਾਜਾ ਵੜਿੰਕੀ ਕਹਿੰਦਾ ਗਰੀਬਾਂ ਬਾਰੇ ਫਲਾਨਾ ਪੱਠੇ ਵੜਦਾ ਹੁੰਦਾ ਸੀ ਫਲਾਨਾ ਇਹੋ ਜਿਹਾ ਸੀ ਮੈਂ ਤਾਂ ਉਹ ਕਹਿ ਵੀ ਨਹੀਂ ਸਕਦਾ ਵੀਰੋ ਤੈਨੂੰ ਸ਼ਰਮ ਨਹੀਂ ਆਉਂਦੀ ਯਾਰ ਤੂੰ ਗਰੀਬਾਂ ਦੀਆਂ ਵੋਟਾਂ ਲੈ ਕੇ ਹੁਣ ਤੱਕ ਤੁਸੀਂ ਰਾਜ ਕੀਤੇ ਨੇ ਤੇ ਤੁਸੀਂ ਸਾਨ ਕਰਤਾ ਜੀ ਕਿਸੇ ਨੂੰ ਬਣਾਤਾ ਆਪਣੀ ਕਾਬਲੀਅਤ ਆਪਣੀ ਲਿਆਕਤ ਨਾਲ ਬਣਿਆ ਬੰਦਾ ਫਲਾਣੇ ਨੂੰ ਅਸੀਂ ਬਣਾਤਾ ਫਲਾਣੇ ਨੂੰ ਅਸੀਂ ਬਣਾਤਾ ਤੁਸੀਂ ਜੰਮੇ ਵੀ ਨਹੀਂ ਸੀ ਉਦੋਂ ਜਦੋਂ ਉਹ ਬੀਏ ਕਰਦੇ ਸੀ ਪੀ ਐਚ ਡੀਆ ਕਰਦੇ ਫਿਰਦੇ ਸੀ ਉਹ ਜਿਨ੍ਹਾਂ ਦੇ ਨਾਂ ਲੈਨੇ ਹੋ ਕਮਾਲ ਹੈ ਯਾਰ ਤੁਸੀਂ ਕੀੜੇ ਮਕੌੜੇ ਸਮਝਦੇ ਹੋ ਲੋਕਾਂ ਨੂੰ ਉਹ ਮੈਨੂੰ ਤਾਂ ਇੱਕ ਬਜ਼ੁਰਗ ਕਹਿੰਦਾ ਬਾਈ ਮੈਂ ਕਹਿੰਦਾ ਪੋਤਾ ਬੋਲਦਿਆ ਕਰ ਵੀ ਰਾਜਾ ਬੜਿੰਗ ਜਾ ਤਾਂ ਇਹਨਾਂ ਦਾ ਪ੍ਰਧਾਨ ਜਾ ਤਾਂ ਕੋਈ ਟੂਣਾ ਟੱਪ ਗਿਆ ਇਹ ਤਾਂ ਰੋਜ਼ ਕੋਈ ਸਿਆਪਾ ਪਾਈ ਰੱਖਦਾ ਆਥਰੇ ਟੈਲੀਵਿਜ਼ਨ ਤੇ ਕਹਿੰਦਾ ਦੋ ਬੰਦੇ ਚਾਹੀਦੇ ਮਾਫੀਆ ਮੰਗਣ ਨੂੰ ਵੀ ਰਾਜੀ ਵਾਲੇ ਵੱਲੋਂ ਮਾਫੀ ਮੰਗਦੇ ਆਂ ਇਹ ਬਸ ਮਾਫੀਆਂ ਤੇ ਰੱਖੇ ਨੇ ਮਾਫੀ ਡਿਪਾਰਟਮੈਂਟ ਵੀ ਖੋਲ੍ਹਣਾ ਚਾਹੀਦਾ ਤੇ ਫਿਰ ਟਿਕਟ ਕਿਹਨੂੰ ਦਿੱਤੀ ਆ ਕਾਂਗਰਸ ਨੇ ਬਾਜਬੇ ਨੇ ਟਿਕਟ ਦਵਾਈ ਆ ਜਿਹਨੂੰ ਟਿਕਟ ਦਿੱਤੀ ਐ ਉਹ ਕੀ ਬੁਰਜ ਉਹਦਾ ਬਾਪੂ ਕੀ ਕਰਦਾ ਹੁੰਦਾ ਸੀ ਹੈ ਇੱਕ ਤਾਂ ਹੁੰਦੇ ਆ ਇੱਕ ਤਾਂ ਹੁੰਦੇ ਆ ਕਲਾਸ ਫੈਲੋ ਇਹ ਕਹਿੰਦੇ ਜੁੰਡੀ ਦੇ ਯਾਰ ਤੇ ਜਿਹੜਾ ਕਾਂਗਰਸ ਦਾ ਕੈਂਡੀਡੇਟ ਐ ਬਾਜਵਾਲੇ ਕਹਿੰਿਆ ਬਾਜਵੇ ਦਾ ਬਾਪੂ ਇਹ ਕੈਂਡੀਡੇਟ ਦਾ ਬਾਪੂ ਇਕੱਠੇ ਸੋਨੇ ਦੇ ਬਿਸਕੁਟਾਂ ਦੀ ਸਮੱਗਲਿੰਗ ਕਰਦੇ ਰਹੇ ਹੈ ਜੀ ਇੰਟਰਨੈਸ਼ਨਲ ਸਮੱਗਲਿੰਗ ਤੇ ਉਹਨਾਂ ਦੀ ਡੈਥ ਵੀ ਜੇਲ੍ਹ 'ਚ ਹੀ ਹੋਈ ਹੈ ਫਿਰ ਬਾਅਦ 'ਚ ਸੋਨੇ ਦਾ ਕੰਮ ਥੋੜਾ ਜਿਹਾ ਘਟ ਗਿਆ ਕਹਿੰਦੇ ਚਿੱਟੇ ਵਾਲਾ ਚੱਲ ਪਿਆ ਚਿੱਟੇ ਦੇ ਕਰਨ ਲੱਗ ਪਈ ਸੀਗੀ ਠੀਕ ਹੈ ਆ ਬੰਦਿਆਂ ਟੱਕ ਟੰ ਦਿੱਤੀਆਂ ਪਾ ਲੋ ਇਹਨਾਂ ਨੂੰ ਵੋਟਾਂ ਉਹਦਾ ਉਹਦੀ ਕਿਸਮਤ ਚੰਗੀ ਆ ਬਾਜਵੇ ਦੀ ਵੀ ਉਹ ਤਾਂ ਹਾਰ ਉਹਦੇ ਨਾਲ ਲੱਗਣੀ ਸੀ ਪਰ ਉਹ ਰਾਜਾ ਬੜਿੰਗ ਗਲਤ ਬਿਆਨ ਦੇ ਬੈਠਾ ਗਰੀਬ ਗੁਰਬੇ ਸਾਡੇ ਮਤਲਬ ਹੋ ਕੇ ਕਹਿੰਦੇ ਭਾਈ ਤੁਹਾਡੇ ਨਾਲ ਚੱਲਾਂਗੇ ਮੈਂ ਕਿਹਾ ਜੀ ਧੰਨਵਾਦ ਤੇ ਹੁਣ ਰਾਜੇ ਬੜਿੰਗ ਤੇ ਲਾ ਦੇਣਗੇ ਵੀ ਇਹਦੇ ਬਿਆਨ ਕਰਕੇ ਹਾਰਗੇ ਨਹੀਂ ਤਾਂ ਗੱਲ ਬਣ ਗਈ ਸੀ ਆਪਣੀ ਤਾਂ ਜੀ ਰਾਜਾ ਬੜਿੰਗ ਤਾਂ ਐ ਬਚ ਜਾਊਗਾ ਬਸ ਬਾਜਵਾ ਬਾਜੂ ਆ ਹਾਲ ਤਾਂ ਆਪਣੇ ਆਪਾਂ ਨੂੰ ਝੋੜ ਦੱਸੀ ਜਾਂਦੇ ਆ ਇਹ ਅਸੀਂ ਆਪਸ ਚ ਲੜਾਏ ਸਾਨੂੰ ਲੜਾਤਾ ਇਹਨਾਂ ਨੇ ਅਸੀਂ ਇੱਕ ਦੂਜੇ ਤੇ ਇਲਜ਼ਾਮ ਲਾਈ ਜਾਂਦੇ ਆ ਆ ਮਾੜਾ ਆ ਮਾੜਾ ਕਾਲੀਆਂ ਦੀ ਬਰਾਤ ਨਹੀਂ ਜਾਣੀ ਕਾਂਗਰਸੀਆਂ ਦੇ ਭੋਗ ਤੇ ਨਹੀਂ ਜਾਣਾ ਸਾਨੂੰ ਉਹੀ ਲੜਾਤਾ ਉਹ ਇੱਕ ਪਿੰਡ ਦੇ ਵਿੱਚ ਮੱਝਾਂ ਚੋਰੀ ਹੋਣ ਲੱਗ ਗਈਆਂ ਇੱਕ ਦਿਨ ਕਿਸੇ ਦੀ ਇੱਕ ਮੱਝ ਚੋਰੀ ਹੋ ਗਈ ਚਲੋ ਲੋਕਾਂ ਨੇ ਕਿਹਾ ਚਲੋ ਕੋਈ ਨੀ ਚੂਚ ਚੋਰ ਹੋਣਾ ਜਾਂ ਕੋਈ ਸੰਗਲ ਸੰਗਲ ਨਾਲ ਤੜਾ ਗਈ ਹੋਵੇ ਭੱਜ ਗਈ ਹੋਣੀ ਦੂਜੇ ਦਿਨ ਦੋ ਚੋਰੀ ਹੋ ਗਈਆਂ ਤੀਜੇ ਦਿਨ ਤਿੰਨ ਚੋਰੀ ਹੋ ਗਈਆਂ ਲੋਕ ਕਹਿੰਦੇ ਗੱਲ ਸੀਰੀਅਸ ਹੈ ਭਾਈ ਉਸ ਪਿੰਡ ਦੇ ਵਿੱਚ ਕੋਈ ਸਾਧੂ ਸੰਤ ਰਹਿੰਦਾ ਸੀ ਕੋਈ ਡੇਰਾ ਸੀ ਬੜੀ ਮੰਨਤਾ ਸੀ ਉਹਦੀ ਲੋਕ ਗਏ ਕਹਿੰਦੇ ਬਾਬਾ ਜੀ ਪਿੰਡ ਤਾਂ ਬਹੁਤ ਗ੍ਰਹਿਣ ਚ ਆ ਗਿਆ ਪਿੰਡ ਤੇ ਕੋਈ ਗ੍ਰਹਿ ਚੱਲਦਾ ਕੋਈ ਮਾਰੋ ਰੇਖ ਚ ਮੇਖ ਮੱਜਾਂ ਚੋਰੀ ਹੋਣ ਲੱਗੀਆਂ ਪਿੰਡ ਦੀਆਂ ਤਿੰਨ ਦਿਨਾਂ ਚ 6 ਮੱਜਾਂ ਚੋਰੀ ਹੋ ਗਈਆਂ ਕੋਈ ਉਪਾਅ ਦੱਸੋ ਉਹ ਸਾਧੂ ਮਹਾਤਮਾ ਕਹਿੰਦਾ ਚਾਰ ਜਾਣੇ ਇੱਕ ਚਾਦਰ ਨੂੰ ਚਾਰੇ ਕੋਨਿਆਂ ਤੋਂ ਫੜ ਕੇ ਖੜ ਜਿਓ ਐ ਤਾਹਾਂ ਸਾਰਾ ਪਿੰਡ ਉਹਦੇ ਥੱਲੋਂ ਦੀ ਲੰਘਾ ਦਿਓ ਗੁਰਦੁਆਰਾ ਸਾਹਿਬ ਚ ਅਨਾਉਂਸਮੈਂਟ ਕਰਕੇ ਜਦੋਂ ਚਾਦਰ ਦੇ ਥੱਲੋਂ ਹੀ ਲੰਗੀ ਜਾਣਗੇ ਲੰਗੀ ਜਾਣਗੇ ਜਿਨ੍ਹਾਂ ਨੇ ਮੱਜਾਂ ਚੋਰੀ ਕੀਤੀਆਂ ਹੋਣਗੀਆਂ ਜਦੋਂ ਉਹੋ ਚਾਦਰ ਦੇ ਥੱਲੋਂ ਦੀ ਲੰਗੇ ਚਾਦਰ ਦੇ ਹੇਠਾਂ ਦੀ ਲੰਗੇ ਤਾਂ ਦਿਲ ਦਾ ਦੌਰਾ ਪੈ ਕੇ ਮਰ ਜਾਣਗੇ ਸਪੀਕਰ ਗੁਰਦੁਆਰਾ ਸਾਹਿਬ ਤੇ ਅਨਾਉਂਸਮੈਂਟ ਕਰਾਤੀ ਸਾਰਾ ਪਿੰਡ ਥੱਲੋਂ ਹੀ ਲੰਘ ਗਿਆ ਬੁੜੀਆਂ ਵੀ ਲੰਘੀਆਂ ਕਹਿੰਦੇ ਵੀ ਕਿਤੇ ਸ਼ੱਕ ਨਾ ਰਹੇ ਜੇ ਬੱਚੇ ਵੀ ਲੰਘਾਤੇ ਕੋਈ ਨਹੀਂ ਮਰਿਆ ਕਾਰਨ ਕੀ ਜਿਹੜੇ ਚੋਰੀ ਕਰਦੇ ਸੀ ਉਹਦਾ ਚਾਰੇ ਜਾਨੇ ਚਾਦਰ ਫਰੀ ਖੜੀ ਸੀ ਲੋਕ ਉਹੀ ਆਪਦੇ ਤੇ ਸ਼ੱਕ ਕਰੀ ਗਏ ਉਹ ਚਾਰੇ ਚੋਰ ਚ ਚਾਦਰ ਲਈ ਖੜੇ ਸੀ ਓਏ ਚਾਦਰ ਤਾਂ ਲੋਕੋ ਚੋਰਾ ਨੂੰ ਫੜਾ ਰੱਖੀ ਆ ਸ਼ੱਕ ਆਪਾ ਆਪਣੇ ਆਪ ਤੇ ਕਰੀ ਜਾਂਦੇ ਆ ਓ ਚੋਰਾ ਨੂੰ ਚਾਦਰ ਦੇ ਥੱਲੋਂ ਦੀ ਲੰਘਾ ਦੋ 11 ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ ਤੁਹਾਡੀਆਂ ਮੱਜਾਂ ਕੀ ਤੁਹਾਡਾ ਸਾਰਾ ਕੁਝ ਹੀ ਚੋਰੀ ਹੋਣੋਂ ਬਚ ਜਾਊਗਾ ਮਾਇਤਾ ਪਾਰੂ ਪਟਾਕੇ ਇਹ ਡੂਮਣੇ ਚ ਡਾਲਾ ਮਾਰ ਲੰਗੇ ਰੋ ਜੀ ਸੋ ਵੀ ਰੋ ਇਨਾਂ ਦੀਆਂ ਕਰਤੂਤਾਂ ਬਹੁਤ ਨੇ ਮੇਰੇ ਕੋਲ ਤਾਂ ਇਹ ਗੱਲ ਕਰ ਤੁਸੀਂ ਵੇਲੇ ਹੀ ਠੀਕ ਹੋ ਨਹੀਂ ਮੈਂ ਤਾਂ ਗਾਂਹ ਵਾਲੇ ਪਿੰਡ ਜਾ ਪੜਦਾ ਮੇਰਾ ਕੀ ਹੈ ਹਾਂ ਹਾਂ ਹੈ ਆ ਮਾਤਾ ਜੀ ਕੀ ਲਈ ਬੈਠਿਆ ਆ ਕੀ ਲਿਖਿਆ ਕੀ ਲਿਖਿਆ ਬਈ ਲੈ ਦਿਖਾ ਹੋਰਾਂ ਫੜਾ ਦੇ ਕੀ ਲਿਖਿਆ ਸੀਐਮ ਸਾਹਿਬ ਤਾਂ ਪੜ ਲਿਆ ਮੈਂ ਲੈ ਲੈ ਦੇਖ ਕੀ ਲਿਖਿਆ ਕੋਈ ਗੱਲ ਨਹੀਂ ਕੋਈ ਗੱਲ ਲੈ ਲੈ ਸੀਐਮ ਸਾਹਿਬ ਜੋ ਤੁਸੀਂ ਕੀਤੇ ਬਾਦੇ ਪੂਰੇ ਕੀਤੇ ਉਸ ਤੋਂ ਲੋਕ ਬਹੁਤ ਖੁਸ਼ ਹਨ ਜੋ ਵਾਅਦੇਆਂ ਤੋਂ ਵੱਧ ਕੀਤਾ ਉਹ ਤਾਂ ਜਿੰਨੀ ਤਾਰੀਫ ਕਰੀ ਓਨੀ ਘੱਟ ਐ ਐਸਐਸਐਫ ਬਹੁਤ ਲੋਕਾਂ ਦੀ ਜਾਨ ਵਿਚਾਰੀ ਐ 10 ਲੱਖ ਦਾ ਸਿਹਤ ਬੀਮਾ ਥਰਮਲ ਪਲਾਂਟ ਪ੍ਰਾਈਵੇਟ ਖਰੀਦ ਕੇ ਸਰਕਾਰੀ ਕਰਤਾ ਪੰਜਾਬ ਦੀ ਕੋਲੇ ਦੀ ਖਾਨ ਚਾਲੂ ਕੀਤੀ ਲੈ ਸਾਰੇ ਹੀ ਨੋਟ ਕਰੀ ਫਿਰਦਾ ਮੈਂ ਨਹੀਂ ਕੰਮ ਗਣਾਏ ਐ ਇੰਨੇ ਜਨੇ ਤੂੰ ਗਣਾਤੇ ਇਹ ਲੋਕਾਂ ਦਾ ਪਿਆਰ ਹੈ ਜੀ ਆਹ ਪਿਆਰ ਹੈ ਜੀ ਆਹੀ ਚੀਜ਼ ਐ ਜਿਹੜੀ ਥੱਕਣ ਨਹੀਂ ਦਿੰਦੀ ਸਾਨੂੰ ਆਹੀ ਚੀਜ਼ ਐ ਜਿਹੜੀ ਥੱਕਣ ਨਹੀਂ ਦਿੰਦੀ ਲੋਕਾਂ ਦਾ ਪਿਆਰ ਸੋ ਵੀਰੋ ਇੰਨਾ ਤੇ ਯਕੀਨ ਨਾ ਕਰਿਓ ਇਹ ਤਾਂ ਮਰਨ ਮਾਰਨ ਵਾਲੇ ਕਹਿੰਦੇ ਨੇ ਆਪਾਂ ਨੂੰ ਇਹਦਾ ਲੜਾਈਆਂ ਪੜਾਈਆਂ ਚ ਹੀ ਪਾ ਰੱਖਦੇ ਨੇ ਆਓ ਆਪਾਂ ਸਕੂਲ ਬਣਾਈਏ ਆਪਣੇ ਜਵਾਕਾਂ ਨੂੰ ਪੜਾਈਏ ਜਵਾਕ ਪੜ ਗਏ ਥੋੜੇ ਘਰਾਂ ਦੀ ਗਰੀਬੀ ਤੁਹਾਡੇ ਚਵਾਕ ਚੱਕਣਗੇ ਕਿਸੇ ਲਾਲ ਪੀਲੇ ਹਰੇ ਕਾਰਡ ਨਾਲ ਨਹੀਂ ਚੱਕੀ ਜਾਣੀ ਵੀਰੋ ਉਹ ਤੁਹਾਡੇ ਬੱਚੇ ਪੜ ਗਏ ਇੰਜੀਨੀਅਰ ਬਣ ਕੇ ਡਾਕਟਰ ਬਣ ਕੇ ਜਦੋਂ ਉਹ ਤੋਂ ਬਾਅਦ ਤੁਹਾਡੇ ਘਰਾਂ ਦੀ ਗਰੀਬੀ ਚੱਕੀ ਜਾਊਗੀ